50 ਮਿੰਟ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਟੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਇਹਨਾਂ ਨੂੰ ਆਖ ਕੇ ਗਏ ਆ ਸਭ ਕੁਝ ਹੈ ਕਹਿ ਕੇ ਗਏ ਆ ਫਿਰ ਵੀ ਇਹਨਾਂ ਨੇ ਅਨਗਹਿਲੀ ਕੀਤੀ ਹੈ ਇਹਨਾਂ ਦੀ ਅਨਗਹਿਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਹੈ ਭਾਤ ਕੋ ਸਿਰ ਫੋਰਟੇ ਕੰਨੀ ਸਾਡੀ ਦੂਗੀਆਂ ਗੁੱਟੀਆਂ ਭਾਤ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮਹੀਨੇ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਹੀ ਹੈ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਈ ਇਹਦਾ ਕੋਈ ਹਿੱਲਾ ਕਰ ਕੋਸਮਾ ਪਹਿਲਾਂ ਬਣਾਈਆਂ ਸਾਨੂੰ ਵੀ ਦੁੱਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤ ਹੀ ਨਹੀਂ ਆ ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ 10 ਕਮੈਂਟੀ ਹੋਈ ਹੈ ਤੇ ਬੱਚਿਆਂ ਦੀ ਛੁੱਟੀ ਕਰਕੇ ਜੀ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਮੇਰੇ ਕੋਲ ਆ ਕੇ ਬੈਕ ਕਰਕੇ ਸਾਡੀ ਬਿਲਡਿੰਗ ਦਿੱਖਦੀ ਹੈ ਨਾਮ ਜਗਦੀਪ ਕੁਮਾਰ ਜੀ ਭਾਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਪਰ ਘੱਟ ਤੋਂ ਘੱਟ 10 ਦਿਨ ਤੋਂ ਇਧਰ ਲਈਆਂ ਨੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ठेकेदार ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ 10-11 ਸਾਲ ਪਰਾਹੀ ਬਿੰਡਿੰਗ ਨੁਕਸਾਨ ਨਾ ਹੋਵੇ ਇਹਨਾਂ ਨੇ ਭਾਜੀ ਹੂਨ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਆ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾ ਜਿਹੜੀ ਬਿਲਡਿੰਗ ਉਹਨੇ ਆ ਕੇ ਦੱਸਿਆ 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਮੈਨੂੰ ਠੇਕੇਦਾਰ ਨੇ ਵਾਜ ਦਿੱਤੀ ਕਿ ਬਿਲਡਿੰਗ ਐ ਟੇਢੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਦੋ ਮੰਜ਼ਿਲਾ ਬਿਲਡਿੰਗ ਆ 100 ਬਾਈ 20 ਤੇ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ ਉਹਦੇ ਬਿੱਲ ਵੀ ਮੇਰੇ ਕੋਲ ਮੌਜੂਦ ਆ ਜਿਹਦੇ ਵਿੱਚ ਮੇਰੀਆਂ ਅਲਮਾਰੀਆਂ ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਹੀ ਨਵਜੋਤ ਨੂੰ ਦੁਕਾਨ ਉਹਦਾ ਵਿਚਾਰਾ ਕਰਾਇਆ ਪਰਦਾਈ ਉਹਦੇ ਏਸੀ ਕਮਰੇ ਸਭ ਕੁਛ ਦੋ ਮੰਜ਼ਲਾ ਬਿਲਡਿੰਗ ਤੇ ਉੱਤੇ ਇੱਕ ਮਾਉਂਟੀ ਹੀ ਉਹ ਸਾਰੀ ਢਹਿ ਡੇਰੀ ਹੋ ਗਈ ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਵਿੱਚ ਟੀਵੀ ਫ੍ਰੀਜਾ ਦੀ ਉਹ ਗਾਹਕ ਨੂੰ ਆ ਕੇ ਵਿਖਾ ਦੇ ਦੀ ਅਸੀਂ ਸ਼ਟਰ ਬੰਦ ਕਰ ਦੇ ਆਈਲੈਂਡ ਸੈਂਟਰ ਨਹੀਂ ਹੈ ਆਈਲੈਂਡ ਸੈਂਟਰ ਉੱਤਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੀ ਉਹ ਨਿਕਲ ਕੇ ਗਏ ਆ ਹਾਟ ਦੀ 15 ਮਿੰਟ ਹੋਏ ਆ ਘੱਟੋ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ ਤੇ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਿਆ ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ ਨਹੀਂ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫਿਰ ਹੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਹੀ ਨਹੀਂ 10-11 ਸਾਲ ਤੋਂ ਜੇ ਬਿਲਡਿੰਗ ਪਈ ਆ ਗਾਹ ਕਿਉਂ ਨਹੀਂ ਉੱਥੇ ਕਿੰਨੇ ਕ ਦਾ ਨੁਕਸਾਨ ਹੋ ਗਿਆ तकरीबन ਤੇ ਜੀ ਇਹ ਤਾਂ ਮੈਂ ਪਰਫਲੀ ਕੁਝ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਹੈ ਉਤਲੇ ਪਾਸੇ ਆਇਲੈਂਡ ਸੈਂਟਰ ਆਲੇ ਨੇ ਤਕਰੀਬਨ ਤਕਰੀਬਨ 2.5 ਕੋਟੀ ਤੋਂ ਵੱਧ ਦੀ ਟੀਮ ਬੰਨ ਕਰ ਦੇਈ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਜਿੱਦਿ ਜਦੋਂ ਅਸੀਂ ਇਹਨਾਂ ਨੂੰ ਆਖੇ ਗਏ ਆ ਸਭ ਕੁਝ ਹੋ ਕੇ ਗਿਆ ਫਿਰ ਵੀ ਇਹਨਾਂ ਨੇ ਅੰਗੇਲੀ ਕੀਤੀ ਹੈ ਇਹਨਾਂ ਦੀ ਅੰਗੇਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਕੋਈ ਚਾਂਸ ਕੋਈ ਉੱਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ ਛੱਟ ਲੱਗ ਜਾਂਦੀ ਉਹਦੀ ਪਰਭਾਈ ਕਿੰਨੇ ਕਰਦੀ ਹੈ ਮੇਰਾ ਹੁਣ ਤੇ ਸਾਰਾ ਰਕਮ ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਮੇਰੇ ਘਰ ਨੂੰ ਤੇ ﺍﻟमारी ਵੇਚਤਾ ਜਾਂ ਕੋ ਕਰਦਾ ਏ ਟੂ ਜ਼ੈਡ ਨੁਕਸਾਨ ਹੋਇਆ ਵਾ ਕਿਉਂ ਗੱਲ ਮੰਨਦੇ باوجود ਮੇਰੇ ਕੋ ਉਹਦੀ ਵੀਡੀਓ ਮੌਜੂਦ ਹੈਗੀ ਆ ਜਦੋਂ ਬਿਲਡਿੰਗ ਡਿੱਗਣ ਲੱਗੀ ਸੀ ਡਿੱਗ ਤੋਂ ਬਾਅਦ ਉਹ ਉਸ ਵਾਲੇ ਮੌਕੇ ਤੇ ਭਿੱਖੇ ਵੰਡਾ ਲਾ ਤੇ ਠੇਕੇਦਾਰ ਭੱਜਦੇ ਨਜ਼ਰ ਆਏ ਮੇਰੇ ਕੋ ਤੇ ਵੀਡੀਓ ਮੌਜੂਦ ਵਾ ਤੇ ਜਦੋਂ ਮੇਰੀ ਦੁਕਾਨ ਤੇ ਆਏ ਕਹਿ ਕੇ ਗਏ ਆ 5 ਮਿੰਟਾਂ ਬਾਅਦ ਬਿਲਡਿੰਗ ਦੇਖੀ ਮੇਰੇ ਕੋ ਉਹ ਵੀ ਕੈਮਰੇ ਚ ਰਿਕਾਰਡਿੰਗ ਹੈਗੀ ਆ ਰਿਕਾਰਡਿੰਗ ਪੱਗੀ ਥਾਪਾਂ ਲੱਗਿਆ ਲੱਗੇ ਜਗਾ ਜੋ ਇਹਦੀ ਹੁੰਦੀ ਹੈ ਨਾ ਵਾਹਾਂ ਵਾਨ ਤੋਂ ਸਿਰਫ 4 ਫੁੱਟ ਇੱਕ ਨਹੀਂ ਸਾਡੀ ਦੂਗੀ ਹੀ ਕੁੱਟੀ ਆ ਵਾਨ ਤੋਂ ਦੇਖੋ ਸੜਕਾਂ ਦੁੱਕੀਆਂ ਹੁੰਦੀਆਂ ਲੱਗੇ ਅਹੀਂ ਵਾਨ ਤੋਂ 1 ਫੁੱਟ ਸਾਡੀ ਇਹ ਜਦੋਂ ਰੋੜੇ ਰਾੜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਲੋ ਜਾਂਚ ਹੋਊਗੀ 1 ਫੁੱਟ ਅਹੀਂ ਉਹ ਕੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਹੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦੀ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਸਾਲ ਪਹਿਲਾਂ ਕਹਿੰਦਾ ਜੀ ਪੈਰਪੂਰੋ ਦੇ ਪਹਿਲਾਂ ਹੀ ਉਹੋ ਜਿਹੀ ਅਸੀਂ ਤੇ ਬਿਲਕੁਲ ਉਹ ਜਿਹਾ ਲਾ ਕੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ ਡੇਡ ਡੇਡ ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਵੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਉਹ ਜਗ੍ਹਾ ਲੈਣੇ ਉਹ ਬਿਲਡਿੰਗ ਤੇ ਬਣਾਵਾਂਗੇ ਨੀ ਪੁੱਟ ਕੇ ਬਣਾਵਾਂਗੇ ਜੇ ਆਪਾਂ ਨੀ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ ਨੂੰ ਸਾਡਾ ਹੋ ਜਾਣਾ ਸੀ ਹੈ ਗੱਲ ਨਾ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੀ ਇਹ ਆਂਡ ਗਵਾੜ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦਊਗਾ ਕਿ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੋਖਿਆ ਬਿਲਕੁਲ ਕਿਉਂਕਿ 10 ਦੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਨਾ ਕੁਝ ਸਮਾਂ ਪਹਿਲਾਂ ਬਣਾਈਆ ਸਾਨੂੰ ਵੀ ਦੁੱਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤ ਹੀ ਨਹੀਂ ਆ ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਹੀ ਵੇਖੋ ਨੀਆ ਦੇ ਲਾਗੇ ਨੀਆ ਪੁੱਟਦੇ ਆਪਾਂ ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ ਤੇ ਨੀ ਵੀ ਵਾਹਾਂ ਦੇ ਜਿਹੜੀ ਪੈਲੀ ਹੁੰਦੀ ਆ ਮਾਂ ਦਾ ਆਪਾਂ ਬੋਨੇ ਆ ਵਾਹਾਂ ਤੋਂ ਸਿਰਫ 1.5 ਫੁੱਟ ਆਪਣੀ ਨੀਆ ਆਪਾਂ ਰੱਖੀ ਠੀਕ ਬਸ ਇੰਨਾ ਹੀ ਆ ਸਾਡਾ ਹੋਰ ਤਾਂ ਕੋਈ ਨਹੀਂ ਇਹਨਾਂ ਨਾਲ ਸਾਡਾ ਤੁਸੀਂ ਕਿੰਨਾ ਕਿੰਨਾ ਸਿਰ ਤੁਹਾਨੂੰ ਹੋ ਗਿਆ ਸਾਰੀ ਕਰਦੇ ਹੁੰਦਾ ਸਾਨੂੰ ਸਾਰਾ ਹਟਾਇਆ ਸਾਰਾ ਪਰਲੀ ਸਾਡੀ ਨਹੀਂ ਭਰੀ ਆ ਉਹ ਵੇਖ ਲਓ ਜਾ ਕੇ ਉੱਥੇ ਤੁਹਾਨੂੰ ਪਾਪੇ ਸਮਝ ਆ ਜਣੀ ਵੀ ਉਹ ਕਿੰਨੀ ਕੁ ਹਾਂਜੀ ਬਿਲਕੁਲ ਥੋੜੀ ਆ ਹਾਂ ਵਾਹ ਤੋਂ ਸਾਡੀ 1.5 ਫੁੱਟ ਆ ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ ਇਹਨਾਂ ਨੂੰ ਲੋਕ ਵੀ ਆਂਦੇ ਰਹਿ ਗਲਤੀ ਸਭ ਤੋਂ ਵੱਡੀ ਉਹਨਾਂ ਦੀ ਆ ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਨਾ ਉੱਥੇ ਆਈ ਲਾਈਟਸ ਕੇ ਅੰਦਰ ਚਲਾਉਂਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਹੈ ਬਿਲਕੁਲ ਸਮਝਦੇ ਜੀ ਇਹਦੇ ਇਹਨਾਂ ਦੀ ਖਸਤਾ ਹੀ ਬਿਲਡਿੰਗ ਕਿਹਦੇ ਨੋਜੋਤ ਸਿੰਘ ਆ ਇਹ ਰਸਤੇ ਗੁਜ਼ੇਰੇ ਆ ਤੇ ਅਜੇ ਨੂੰ 10 ਮਿੰਟ ਹੀ ਹੋਏ ਆ ਇੱਥੇ ਬੱਚਿਆਂ ਦੀ ਛੁੱਟੀ ਕਰਕੇ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਤੋਂ ਮਾਲ ਆ ਕੇ ਬੈਕ ਵਗਰ ਕੇ ਤੁਹਾਡੀ ਬਿਲਡਿੰਗ ਦੇ ਕੋਲ ਹੀ ਆ ਅਸੀਂ ਸ਼ੁਕਰ ਮਨਾਉਣੇ ਆ ਕਿ ਅਸੀਂ ਸਵੇਰ ਦੇ ਇੱਥੇ ਆਏ ਆ ਅਲਰੇਡੀ ਆ ਗਏ 10 ਮਿੰਟ ਹੀ ਹੋਏ ਸਾਨੂੰ ਕਿਤੇ ਮੁੱਕਿਆ ਨੂੰ ਸਾਡੇ ਬਗਲੇ ਹੀ ਤਾਂ ਕੋਲ ਦਾ ਤੇ ਹੁਣ ਜਦ ਤੇ ਲਿਸ਼ਵਾ ਸਾਰਾ ਕੋਚਾ ਹੈ ਜਿਹੜੀ ਹੋ ਗਿਆ ਅੰਦਰ ਕਿੰਨਾ ਕੁ ਸਮਾਂ ਤੋਂ ਤੁਸੀਂ ਆਈਲਟ ਸੈਂਟਰ ਚਲਾ ਰਹੇ ਹੋ 2 ਸਾਲ ਹੋ ਗਏ ਵੀ ਜੀ ਕਿੰਨੇ ਕੁ ਬੱਚੇ ਆਉਂਦੇ ਬੱਚੇ ਆਪਣ ਤੇ ਕੀਤੀ 45 ਵਿਚਾਰੀ ਦੀ ਆ ਹਾਂਜੀ ਬਚਾ ਆ ਬੱਚਿਆਂ ਦਾ ਬੱਚਿਆਂ ਦਾ ਵੀ ਇੱਥੇ ਬਚਾ ਆ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਨ ਬਚਾ ਆ ਗਿਆ ਜਾਨੀ ਨੁਕਸਾਨ ਦਾ ਬਚਾ ਹਾਂਜੀ ਜਾਨੀ ਇਨਸਾਨ ਦਾ ਬਚਾ ਆ ਗਿਆ ਜਿਹਦੀ ਵਾਦਾ ਕੱਟਾ ਹੋਈ ਨਾ ਤੇ ਬਹੁਤ ਝਗੜੀ ਮਾਰੀ ਕੱਲ ਹੋਈ ਨਹੀਂ ਫਿਰ ਕਿੱਥੋਂ ਭਰਦੇ ਆਪਾਂ ਇਹਨਾਂ ਦੱਸਿਆ ਆਪਣਾ ਸੀ ਅਕਰਨ ਦਾ ਵਿਜੋਤ ਸਿੰਘ ਦਾ ਨਾਮ ਸੀ ਐਡਰੈਸ ਕਿਹਦਾ ਸੀ ਫਲੈਸ਼ ਸਟਾਰ ਅਕੈਡਮੀ ਚਲੋ ਸਰ ਹਾਂਜੀ